ਤਾਂ ਲੁਧਿਆਣਾ ਦੇ ਵਿੱਚ ਅੱਜ ਜਿੱਥੇ ਲੱਖਾ ਸਿਧਾਣਾ ਤੇ ਅਮਿਤੋਜ ਮਾਨ ਦੇ ਨਾਲ ਕਈ ਹੋਰ ਲੋਕਾਂ ਦੇ ਵੱਲੋਂ ਤਾਜਪੁਰ ਰੋਡ ਵਿਖੇ 225 MLD sewerage treatment plant ਤੇ ਅੱਜ ਬੰਨ੍ਹ ਲਗਾਇਆ ਜਾਣਾ ਸੀ ਤੇ ਉੱਥੇ ਹੀ ਡਾਈਜ਼ ਇੰਡਸਟਰੀ ਵਾਲਿਆਂ ਦੇ ਵੱਲੋਂ ਵੀ ਕਿਹਾ ਗਿਆ ਕਿ ਉਹਨਾਂ ਦੇ ਵੱਲੋਂ ਵੀ ਆਪਣੇ ਵਰਕਰਾਂ ਦੇ ਨਾਲ ਉਸ ਜਗ੍ਹਾ ਦੇ ਉੱਤੇ ਆਪਣੇ ਵਰਕਰਾਂ ਦੇ ਨਾਲ ਮਿਲ ਕੇ ਲੱਖਾ ਸਿਧਾਣਾ ਤੇ ਅਮਿਤੋਜ ਮਾਨ ਦੇ ਅਤੇ ਹੋਰ ਲੋਕਾਂ ਦਾ ਵੀ ਘਿਰਾਓ ਕਰਨਗੇ। ਇਸ ਨੂੰ ਲੈ ਕੇ ਅੱਜ ਲੁਧਿਆਣਾ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਆਪਣੀ ਤਿਆਰੀ ਹੈ ਜਿਹੜੀ ਕਰ ਲਈ ਗਈ ਹੈ। ਦੱਸ ਦਈਏ ਕਿ ਦੋਨਾਂ ਧਿਰਾਂ ਜਿਹੜੀਆਂ ਇੱਕ ਦੂਜੇ ਦੇ ਸਾਹਮਣੇ ਨਾ ਹੋ ਸਕਣ, ਕੋਈ ਵੀ ਅਣਸੁਖਾਵੀ ਘਟਨਾ ਨਾ ਹੋਵੇ, ਇਸ ਲਈ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਹਤਿਆਤ ਦੇ ਤੌਰ ਤੇ ਵਾਟਰ ਕੈਨਨ ਵੀ ਮੌਕੇ ਤੇ ਬੁਲਾ ਲਿੱਤੇ ਗਏ ਨੇ। ਇੱਥੋਂ ਤੱਕ ਕਿ ਤਾਜਪੁਰ ਰੋਡ ਦੀਆਂ ਕਈ ਸੜਕਾਂ ਵੀ ਬਲੌਕ ਕਰ ਦਿੱਤੀਆਂ ਨੇ। ਉੱਥੇ ਡਾਈਂਗ ਇੰਡਸਟਰੀ ਦੇ ਵੱਲੋਂ ਵੀ ਆਪਣੀ ਪੂਰੀ ਤਿਆਰੀ ਹੈ ਜਿਹੜੀ ਕਰ ਲਈ ਗਈ ਹੈ। ਦੱਸ ਦਈਏ ਕਿ ਤਾਜਪੁਰ ਰੋਡ ਵਿਖੇ 225 MLD sewerage treatment plant ਦੇ ਕੋਲ ਸੜਕ ਦੇ ਉੱਤੇ ਸਟੇਜ ਲਗਵਾ ਦਿੱਤੀ ਗਈ ਹੈ, ਤਾਂ ਸੜਕ ਦੇ ਵਿਚਕਾਰ ਦਰੀਆਂ ਵਿਛਾ ਦਿੱਤੀਆਂ ਗਈਆਂ ਨੇ। ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਇਸ ਵੇਲੇ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਲੁਧਿਆਣਾ ਸ਼ਹਿਰ ਦੀਆਂ ਤਸਵੀਰਾਂ ਨੇ, ਜਿੱਥੇ ਲੱਖਾ ਸਿਧਾਣਾ ਦੇ ਨਾਲ ਨਾਲ ਅਮਿਤੋਜ ਮਾਨ ਤੇ ਉਹਨਾਂ ਦੇ ਨਾਲ ਕਈ ਹੋਰ ਲੋਕਾਂ ਦੇ ਵੱਲੋਂ ਘਿਰਾਓ ਕੀਤਾ ਜਾਣਾ ਸੀ। ਜੀ ਹਾਂ, ਟ੍ਰੀਟਮੈਂਟ ਪਲਾਂਟ ਦੇ ਉੱਤੇ ਬੰਨ੍ਹ ਬਣਾਇਆ ਜਾਣਾ ਸੀ ਤੇ ਉੱਥੇ ਡਾਈਜ਼ ਇੰਡਸਟਰੀ ਵਾਲਿਆਂ ਦੇ ਵੱਲੋਂ ਵੀ ਕਿਹਾ ਗਿਆ ਕਿ ਉਹਨਾਂ ਦੇ ਵੱਲੋਂ ਆਪਣੇ ਵਰਕਰਾਂ ਦੇ ਨਾਲ ਮਿਲ ਕੇ ਲੱਖਾ ਸਿਧਾਣਾ, ਅਮਿਤੋਜ ਮਾਨ ਤੇ ਹੋਰ ਲੋਕਾਂ ਦਾ ਜਿਹੜਾ ਘਿਰਾਓ ਕਰਨਗੇ। ਤਾਂ ਇਸ ਦੇ ਨਾਲ ਹੀ ਪੁਲਿਸ ਪ੍ਰਸ਼ਾਸਨ ਵੀ ਪਿੱਛੇ ਨਹੀਂ ਹਟੀ, ਉਹਨਾਂ ਦੇ ਵੱਲੋਂ ਵੀ ਕਮਰ ਕੱਸ ਲਈ ਗਈ ਹੈ। ਦੱਸ ਦਈਏ ਕਿ ਵਾਟਰ ਕੈਨਨ ਵੀ ਮੌਕੇ ਤੇ ਨੇ ਜਿਹੜੀਆਂ ਬੁਲਾ ਲਈਆਂ ਗਈਆਂ ਨੇ ਤਾਂ ਕਿ ਕੋਈ ਵੀ ਅਣਸੁਖਾਵੀਂ ਘਟਨਾ ਵਾਪਰ ਨਾ ਸਕੇ। ਤਾਂ ਲੁਧਿਆਣਾ ਦੇ ਵਿੱਚ ਅੱਜ ਜਿੱਥੇ ਲੱਖਾ ਸਿਧਾਣਾ ਤੇ ਅਮਿਤੋਜ ਮਾਨ ਦੇ ਨਾਲ ਕਈ ਹੋਰ ਲੋਕਾਂ ਦੇ ਵੱਲੋਂ ਤਾਜਪੁਰ ਰੋਡ ਵਿਖੇ 225 MLD sewerage treatment plant ਤੇ ਅੱਜ ਬੰਨ੍ਹ ਲਗਾਇਆ ਜਾਣਾ ਸੀ ਤੇ ਉੱਥੇ ਹੀ ਡਾਈਜ਼ ਇੰਡਸਟਰੀ ਵਾਲਿਆਂ ਦੇ ਵੱਲੋਂ ਵੀ ਕਿਹਾ ਗਿਆ ਕਿ ਉਹਨਾਂ ਦੇ ਵੱਲੋਂ ਵੀ ਆਪਣੇ ਵਰਕਰਾਂ ਦੇ ਨਾਲ ਉਸ ਜਗ੍ਹਾ ਦੇ ਉੱਤੇ ਆਪਣੇ ਵਰਕਰਾਂ ਦੇ ਨਾਲ ਮਿਲ ਕੇ ਲੱਖਾ ਸਿਧਾਣਾ ਤੇ ਅਮਿਤੋਜ ਮਾਨ ਦੇ ਅਤੇ ਹੋਰ ਲੋਕਾਂ ਦਾ ਵੀ ਘਿਰਾਓ ਕਰਨਗੇ। ਇਸ ਨੂੰ ਲੈ ਕੇ ਅੱਜ ਲੁਧਿਆਣਾ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਆਪਣੀ ਤਿਆਰੀ ਹੈ ਜਿਹੜੀ ਕਰ ਲਈ ਗਈ ਹੈ। ਦੱਸ ਦਈਏ ਕਿ ਦੋਨਾਂ ਧਿਰਾਂ ਜਿਹੜੀਆਂ ਇੱਕ ਦੂਜੇ ਦੇ ਸਾਹਮਣੇ ਨਾ ਹੋ ਸਕਣ, ਕੋਈ ਵੀ ਅਣਸੁਖਾਵੀ ਘਟਨਾ ਨਾ ਹੋਵੇ, ਇਸ ਲਈ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਹਤਿਆਤ ਦੇ ਤੌਰ ਤੇ ਵਾਟਰ ਕੈਨਨ ਵੀ ਮੌਕੇ ਤੇ ਬੁਲਾ ਲਿੱਤੇ ਗਏ ਨੇ। ਇੱਥੋਂ ਤੱਕ ਕਿ ਤਾਜਪੁਰ ਰੋਡ ਦੀਆਂ ਕਈ ਸੜਕਾਂ ਵੀ ਬਲੌਕ ਕਰ ਦਿੱਤੀਆਂ ਨੇ। ਉੱਥੇ ਡਾਈਂਗ ਇੰਡਸਟਰੀ ਦੇ ਵੱਲੋਂ ਵੀ ਆਪਣੀ ਪੂਰੀ ਤਿਆਰੀ ਹੈ ਜਿਹੜੀ ਕਰ ਲਈ ਗਈ ਹੈ। ਦੱਸ ਦਈਏ ਕਿ ਤਾਜਪੁਰ ਰੋਡ ਵਿਖੇ 225 MLD sewerage treatment plant ਦੇ ਕੋਲ ਸੜਕ ਦੇ ਉੱਤੇ ਸਟੇਜ ਲਗਵਾ ਦਿੱਤੀ ਗਈ ਹੈ, ਤਾਂ ਸੜਕ ਦੇ ਵਿਚਕਾਰ ਦਰੀਆਂ ਵਿਛਾ ਦਿੱਤੀਆਂ ਗਈਆਂ ਨੇ। ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਇਸ ਵੇਲੇ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਲੁਧਿਆਣਾ ਸ਼ਹਿਰ ਦੀਆਂ ਤਸਵੀਰਾਂ ਨੇ, ਜਿੱਥੇ ਲੱਖਾ ਸਿਧਾਣਾ ਦੇ ਨਾਲ ਨਾਲ ਅਮਿਤੋਜ ਮਾਨ ਤੇ ਉਹਨਾਂ ਦੇ ਨਾਲ ਕਈ ਹੋਰ ਲੋਕਾਂ ਦੇ ਵੱਲੋਂ ਘਿਰਾਓ ਕੀਤਾ ਜਾਣਾ ਸੀ। ਜੀ ਹਾਂ, ਟ੍ਰੀਟਮੈਂਟ ਪਲਾਂਟ ਦੇ ਉੱਤੇ ਬੰਨ ਬਣਾਇਆ ਜਾਣਾ ਸੀ ਤੇ ਉੱਥੇ ਡਾਈਜ਼ ਇੰਡਸਟਰੀ ਵਾਲਿਆਂ ਦੇ ਵੱਲੋਂ ਵੀ ਕਿਹਾ ਗਿਆ ਕਿ ਉਹਨਾਂ ਦੇ ਵੱਲੋਂ ਆਪਣੇ ਵਰਕਰਾਂ ਦੇ ਨਾਲ ਮਿਲ ਕੇ ਲੱਖਾ ਸਿਧਾਣਾ, ਅਮਿਤੋਜ ਮਾਨ ਤੇ ਹੋਰ ਲੋਕਾਂ ਦਾ ਜਿਹੜਾ ਘਿਰਾਓ ਕਰਨਗੇ। ਤਾਂ ਇਸ ਦੇ ਨਾਲ ਹੀ ਪੁਲਿਸ ਪ੍ਰਸ਼ਾਸਨ ਵੀ ਪਿੱਛੇ ਨਹੀਂ ਹਟੀ, ਉਹਨਾਂ ਦੇ ਵੱਲੋਂ ਵੀ ਕਮਰ ਕੱਸ ਲਈ ਗਈ ਹੈ। ਦੱਸਦੀ ਕਿ ਵਾਟਰ ਕੈਨਨ ਵੀ ਮੌਕੇ ਤੇ ਨੇ ਜਿਹੜੀਆਂ ਬੁਲਾ ਲਈਆਂ ਗਈਆਂ ਨੇ, ਤਾਂ ਕਿ ਕੋਈ ਵੀ ਅਣਸੁਖਾਵੀਂ ਘਟਨਾ ਵਾਪਰ ਨਾ ਸਕੇ।